ਜਮ ਕਿਤਾਬਿਆ ਕੀ ਕਰਾ ਇਹਦਾ ਮੇਨ ਕਾਰਨ ਇਹ ਹੈ ਜੀ ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀਪਿੰਡ ਊਰਨੇ ਦੇ ਬੰਨੇ ਤੋਂ ਲੈ ਕੇ ਢੰਡਿਆਂ ਦੇ ਸੈਫਰ ਤੱਕ ਜਾਂਦੀ ਆ ਇਹਦੇ ਵਿੱਚ ਗੜੀਪਿੰਡ ਭਰਤਾਲਾ ਜਲਾ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਆ ਜਿਹਦੇ ਇੱਕ ਸਮੇਂ ਤੋਂ ਇੱਕ ਟ੍ਰੇਨ ਬੰਦ ਸੀ ਕਿ ਜਿਹੜਾ ਖੋਲੀ ਜਾ ਰਹੀ ਹੈ ਇਹਨਾਂ ਕੰਮ ਜਾ ਹਟਾਇਆ ਜਾ ਰਿਹਾ ਹੈ ਇਹ ਦੇਖੋ ਇਹ ਲੋਕਾਂ ਦੀ ਮੰਗ ਸੀਗੀ ਇਹ ਜੇ ਬੰਦ ਕੀਤਾ ਆਇਆ ਤੇ ਕਿਹਾ ਢਾਬਾ ਵਾ ਇੱਥੇ ਨਿਮਾ ਵਾਲਾ ਇਹਨਾਂ ਨੇ ਬਾਥਰੂਮ ਬਣਾ ਲਏ ਨਜਾਇਜ਼ ਇਹਦੇ ਵਿੱਚ ਤੇ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ ਜਿਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਹੁਣ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਫਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇ ਇੱਕ ਭਾਰਤੀ ਕਿਸਾਨ ਜੋ ਲਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਦੀ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਜਿੱਥੇ ਕਿ ਇੱਕ ਭਾਰਤੀ ਇੱਕ ਕਿਸਾਨ ਯੂਨੀਅਨ ਦੇ ਨੁਮਾਇੰਦੇ ਨੇ ਉਹ ਉਹਨਾਂ ਨੂੰ ਇਹ ਸੋਵਾ ਨਹੀਂ ਦਿੰਦਾ ਵੀ ਉਹ ਚ ਡਰੇਨ ਦੇ ਉੱਤੇ ਕਬਜ਼ਾ ਕਰਨ ਸਾਡਾ ਨੁਕਸਾਨ ਹੋਦਾ ਕਿਸਾਨਾਂ ਦਾ ਪਿਛਲੇ ਸਾਲ ਲੋਕਾਂ ਨੇ 66000 ਰੁਪਇਆ ਦੇ ਕੇ ਦੁਬਾਰਾ ਜੀਰੀ ਲਵਾਉਣੀ ਪਈ ਦੀ ਪਨੀਰੀ ਨਹੀਂ ਮਿਲੀ ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਦੇ ਚਾਹੀਦੇ ਉਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ ਮੈਂ ਸਰਕਾਰ ਨੂੰ ਦਰਖਾਸਤ ਕਰਦਾ ਐਜੇ ਸਰਾਰਤੀ ਅੰਤਰਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਫਿਗਰ ਪਾਉਣ ਦਾ ਤੇ ਜਿਹੜੇ ਇਹਨਾਂ ਨੇ ਐਨੇ 6 ਜਮੀਨ ਵਾਈ ਆ ਇਹਨਾਂ ਦੇ ਉੱਤੇ ਇਹਨਾਂ ਦਾ ਬਾਪਜਾ ਲੈਣਾ ਚਾਹੀਦਾ ਇਹਨਾਂ ਤੋਂ ਕਿਸੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਆ ਹੁਣ ਕਿ ਨਹੀਂ ਹੁਣ ਸਾਡੇ ਮੇਰੇ ਐਡੀਐਮ ਸਾਹਿਬ ਨਾਲ ਗੱਲ ਹੋਈ ਆ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵਾ ਬਈ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂ। ਜਿਹੜਾ ਤੁਹਾਡਾ ਧਰਨਾ ਬਣਾਉਣੇ ਕਿੰਨੇ ਸਮੇਂ ਤੱਕ ਲੱਗੇ? ਦੇਖੋ ਜਦ ਤੱਕ ਸਾਡੇ ਦਾ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ ਜਦ ਤੱਕ ਧਰਨਾ ਚੱਲਦਾ ਰਹੇ। ਤੁਸੀਂ ਕਹਿ ਰਹੇ ਹੋ ਐਸਡੀਐਮ ਸਾਹਿਬ ਨੇ ਭਰੋਸਾ ਦਿੱਤਾ? ਨਹੀਂ ਨਹੀਂ ਉਹਨਾਂ ਨੇ ਦੱਸਿਆ ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦਾਂਗੇ ਵੀ ਤੁਸੀਂ ਧਰਨਾ ਲਾਓ ਪਰ ਦੇਰ ਤੱਕ ਸਾਡੇ ਕੋ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ। ਉਹਨਾਂ ਚਿਰ ਅਸੀਂ ਧਰਨਾ ਬਣਾਉ ਉਸੇ ਤਰ੍ਹਾਂ ਸਾਡਾ ਜਾਰੀ ਰਹਿਣਾ। ਕੀ ਕੀ ਨਾਮ ਹੈ ਜੀ? ਮੇਰਾ ਨਾਮ ਪ੍ਰਮੇਂਦਰ ਸਿੰਘ ਫਾਰਮਚਰ। ਚਾਨੂ ਸਿੱਖਤਰ ਪੰਜਾਬ ਭਾਰਤੀ ਕਿਸਾਨ ਜਣਾ ਡਕੋ ਜਿਹੜਾ ਜਹੇ ਧਰਨਾ ਲਾਇਆ ਜੀ ਤੁਸੀਂ ਕਿਸ ਕਿਸ ਕਾਰਨ ਕਰਕੇ ਲਾਇਆ ਜੀ ਸਾਨੂੰ ਸਵੇਰੇ 8:00 ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋ ਤੋਂ ਪ੍ਰਸ਼ਾਸਨ ਨੇ ਪ੍ਰਵਾਦ ਕਰਤੀ ਅੱਜ ਵੀ ਜਦੋਂ ਅਸੀਂ ਆ ਪੰਜ ਮਸ਼ੀਨਾਂ ਰੱਖੀਆਂ ਸੀ ਧਾਨ ਖੜੇ ਤੇ ਰਹਿਮੀ ਨਾਲ ਬਰਬਾਦ ਕੀਤੇ ਜਾ ਰਹੇ ਸੀ ਆਕੇ ਅਸੀਂ ਕੰਮ ਰੋਕਿਆ ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਆਂ ਵੀ ਉਹ ਇਹ ਕੀ ਜ਼ਰੂਰਤ ਕੀ ਪੈ ਗਈ ਲੋਕਾਂ ਦੀ ਫਸਲਾਂ ਖਰਾਬ ਕਰਨ ਦੀ ਜੇ ਇੱਥੇ ਕੋਈ ਕੰਮ ਕਰਦਾ ਵਿਊ 6 ਮਹੀਨੇ ਤੇ ਫਸਲ ਖਾਲੀ ਖੇਤ ਖਾਲੀ ਹੋ ਜੇ ਜਦ ਕਰ ਲੈ ਜੇ 2 ਮਹੀਨੇ ਪਹਿਲਾਂ ਕਰ ਲੈਂਦੇ ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ ਇਹ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਹੈ 40 ਸਾਲ ਤੋਂ ਇਹ ਜਿਹੜਾ ਨਹੀਂ ਸੇਮ ਦੇ ਨਾਲ ਇਹ ਅੱਗੇ ਸੇਮ ਆਉਂਦੀ ਪਾਣੀ ਉੱਪਰ ਦੀ ਸੇਮ ਆਉਂਦੀ ਉਹਦੇ ਕਰਕੇ ਕਦੇ ਹੋ ਜੀ 50 ਸਾਲ ਤੋਂ ਤਕਰੀਬਨ ਇਹ ਬੰਦ ਰਹਿਣ ਦੀ ਜ਼ਰੂਰਤ ਨਹੀਂ ਹੁਣ ਜਾਣ ਬੁੱਝ ਕੇ ਨਾਲੇ ਕਿਸੇ ਆਪਸੀ ਗਹਿਵਾਜੀ ਕਰਕੇ ਸੋ ਬੰਨਦੀ ਆਪਸੀ ਕਹਿਵਾ ਜੀਆ ਤੁਹਾਡੇ ਨਾਲ ਦੇ ਜੱਥੇਬੰਦੀ ਆ ਭਾਰਤੀ ਕਿਸਾਨ ਜੁਨਿਲ ਕਾਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀਆਂ ਫਸਲਾਂ ਬਚਾਉਣੇ ਲਈ ਜਾ ਹਾੜਦੀਆਂ ਨੇ ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚਲਣਾ ਫਸਲਾਂ ਮੇਰੇ ਹਿਸਾਬ ਨਾਲ ਤਾਂ ਜਿਹੜੇ ਜੱਥੇਬੰਦੀਆਂ ਨੇ ਉਹ ਕਿਸਾਨਾਂ ਦੀਆਂ ਫਸਲਾਂ ਬਚਾਉਂਦੀ ਨੇ ਜਾਂ ਜ਼ਮੀਨਾਂ ਬਚਾਉਂਦੀਆਂ ਤਾਂ ਜੱਥੇਬੰਦੀ ਇਹ ਕਾਉਂਦੀਆਂ ਨੇ ਜਿ ਉਹਨਾਂ ਦਾ ਫਾਰਮੂਲਾ ਜੇ ਇਹ ਆ ਵੀ ਫਸਲਾਂ ਆ ਜਾੜ ਕੇ ਜਾਂ ਲੋਕਾਂ ਨੂੰ ਆ ਜਾੜ ਜੋ ਸੇ ਬੰਦੀਆਂ ਬਣਦੇ ਨੇ ਤਾਂ ਉਹਨਾਂ ਦੀ ਉਹ ਉਹਨਾਂ ਦੀ ਸੋਚ ਹੈ ਸਾਡੀ ਸੋਚ ਇਹ ਹੈ ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛੜਾਊਗੀ ਹੋ ਜੀ ਸਰਕਾਰ ਦੀ ਜਗ੍ਹਾ ਤੇ ਜੇ ਫਸਲ ਬੀਜੀ ਹੋਈ ਹੈ ਜੀ ਸਰਕਾਰ ਦੀ ਇਹ ਤਾਂ ਲੋਕਾਂ ਦੀ ਭਲੇ ਵਾਸਤੇ ਹੈ ਜੀ ਜਿਹੜਾ ਨਾਲਾ ਬਣ ਗਿਆ ਹੈ ਨਾ ਬਿਲਕੁਲ ਕੋਈ ਭਲਾ ਨਹੀਂ ਇਤਨਾ ਖਾਪਟਾ ਪੈਣਗੇ ਭਲੇ ਜੀ ਕੋਈ ਗੱਲ ਨਹੀਂ ਹੋਣੀ ਜ਼ਮੀਨ ਦੋ ਹਿੱਸਿਆਂ 'ਚ ਵੰਡੀ ਜਾਊ ਸਾਨੂੰ ਉਧਰ ਉਧਰ ਜਾਣ 'ਚ ਪ੍ਰੋਬਲਮ ਆਊਗੀ ਪਾਣੀ ਦੀ ਪ੍ਰੋਬਲਮ ਹੋ ਦੂਜੇ ਪਾਸੇ ਅਸੀਂ ਕਿਵੇਂ ਸਿੰਜਾਂਗੇ ਉਹ ਤੋਂ ਬਿਨਾਂ ਜਿਹੜੇ ਫੰਦੀ ਵਾਲਦਾਂ ਜੋ ਲੱਗ ਜਾਣੇ ਆ ਉਹਦੇ ਨਾਲ ਪਾਣੀ ਰੁਕੂਗਾ ਬਰਦਤ ਚ ਜਦ ਹੜ੍ਹਾਂ ਦਾ ਪਾਣੀ ਵੀ ਜਮਾ ਆਊਗਾ ਸਾਡੇ ਇੱਥੇ ਹੜ੍ਹਾਂ ਦਾ ਫਸਲਾਂ ਡੁੱਬਣਗੇ ਜਿਹੜੇ ਭਾਰਤੀ ਕਿਸਾਨ ਜਿਹਨੂੰ ਕਰਦਿਆਂ ਦੇ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੀ ਵੀ ਜਗਾ ਇਹਦੇ ਵਿੱਚ ਆ ਰਹੀ ਆ ਬਿਲਕੁਲ ਉਹ ਸਮੇਂ ਤੋਂ ਵੀ ਉੱਥੇ ਕਬਜ਼ਾ ਕੀਤਾ ਨਹੀਂ ਉਹਦੇ ਕਹਿਣ ਨਾਲ ਕੀ ਹੋਊਗਾ ਉਹ ਲੋਕਾਂ ਨੂੰ ਮੇਰੇ ਬਾਰੇ ਹੀ ਪਤਾ ਕਰਦੀਆਂ ਬਾਰੇ ਹੀ ਪਤਾ ਤੇ ਦਸਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ ਕੀ ਕਿਹੜਾ ਕੀ ਕਰਦਾ ਤੁਹਾਡੀ ਜਗਾ ਹੁੰਦੀ ਆ ਜੀ ਵਿੱਚ ਬਿਲਕੁਲ ਨਹੀਂ ਹੁੰਦੀ ਨਹੀਂ ਉਹਨਾਂ ਦਾ ਇਹ ਕਹਿਣਾ ਵਾ ਜਿਹੜੀ ਜਗਾ ਵਾ 40 ਸਾਲ ਤੋਂ ਜਿਹੜੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ 10 ਦੇ ਕਿੱਥੇ ਕੀਤਾ ਜਿਹੜੀ ਡਰੇਨ ਹੈ ਹੈ ਮੇਰੇ ਖੇਤ ਨਹੀਂ ਮੇਰਾ ਕੋਈ ਸੜਕ ਨਾਲਗਾ ਸੜਕ ਦੇ ਨਾਲ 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 ਜਾਂਦੀ ਹੈ ਸਾਡੇ ਪਿੰਡੋਂ ਮੇਰਾ ਕੋਈ ਖੇਤ ਸੜਕ ਦੇ ਨਾਲ ਨਹੀਂ ਲੱਗਦਾ ਤੇ ਉਹਨਾਂ ਦੇ ਕਹਿਣ ਨਾਲ ਉਹ ਅਸਲ ਚ ਉੱਥੇ ਚੱਕਰ ਗਈ ਆ ਜਿਹੜਾ ਹਰਦੀਪ ਕਾਢੀ ਇਹਨਾਂ ਦੀ ਆਪ ਚੁਕਾਇਆ ਵਾ ਜੀ ਪਿੰਡ ਚ ਇਹ ਗੜੀ ਪਿੰਡ ਚ ਚਾਚੇ ਭਤੀਜੇ ਦੀ ਲੜਾਈ ਆ ਉਹਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ ਇੱਕ ਦੂਏ ਨੂੰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬਰੀ ਦਾ ਬੱਕਰਾ ਇਹ ਬਣਾ ਰਹੇ ਆ ਉਹ ਤਾਂ ਪ੍ਰਸ਼ਾਸਨਿਕ ਕੋਲੋਂ ਵੀ ਮੰਗ ਕਰ ਰਹੇ ਨੇ ਕਿ ਤੁਸੀਂ ਜਿਹੜਾ ਸਰਕਾਰੀ ਕੰਮ ਉਹਦੇ ਵਿੱਚ ਵਿਘਨ ਪਾਇਆ ਵੀ ਉਹਦੇ ਕਰਵੇ ਕੀਤੀ ਜਾਵੇ। ਉਹਨਾਂ ਦੇ ਕਹਿਣ ਦਾ ਕੀ ਹੋਊਗਾ ਜਿਹੜੇ ਸੜਕਾਂ ਰੋਜ਼ ਰੋਕਦੇ ਨੇ ਬਿਨਾਂ ਕਿਸੇ ਕਾਰਨ ਤੋਂ ਕਾਰਵਾਈ ਤਾਂ ਉਹਨਾਂ ਦੇ ਹੋਣੀ ਚਾਹੀਦੀ ਆ। ਬਿਨਾਂ ਕਿਸੇ ਕਾਰਨ ਤੋਂ ਸੜਕਾਂ ਰੋਕਦੇ ਨੇ ਕਾਰਵਾਈ ਤਾਂ ਉਹਨਾਂ ਦੇ ਬੜੀ ਸੱਟ ਤੇ ਕਹਿੰਦੇ ਅਸੀਂ ਤਾਂ ਆਪਣੇ ਫਸਲਾਂ ਬਚਾਉਣ ਦੀ ਜੰਮ ਕੀਤੀ ਆ ਫਸਲਾਂ ਬਚਾਈਆਂ ਨੇ। ਫਸਲ ਚੋਣਾਂ ਦੇ ਕਹਿਣ ਦਾ ਸਾਨੂੰ ਕੋਈ ਫਰਕ ਨਹੀਂ ਪੈਣਾ। ਜੇ ਉਹ ਕਹਿਣਗੇ ਕਿ ਨਾ ਜਿਹੜੀ ਗੱਲ ਸੱਚ ਆ ਉਹਦੇ ਅਸੀਂ ਖੜਾਂਗੇ ਡਟ ਕੇ ਲੜਾਈ ਲੜਾਂਗੇ ਬਿਲਕੁਲ ਨਹੀਂ ਰੋਕਾਂ ਦਾ ਨੁਕਸਾਨ ਹੋਣ ਦਿੰਦੇ। ਜੇ ਉਹਨਾਂ ਦੀ ਕੋ ਉਹਨਾਂ ਬੱਚੇ ਲੋਕਾਂ ਨੂੰ ਕਿੰਬਲੀ ਸਾਰੇ ਪ੍ਰਸ਼ਾਸਨ ਨੂੰ ਪਤਾ ਵੀ ਉਹਨਾਂ ਦਾ ਕੀ ਰੌਲਾ ਪ੍ਰਸ਼ਾਸਨ ਵੀ ਇੱਥੇ ਦਵਾ ਥੱਲੇ ਆ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਡਰੇਨ ਦੀ ਜਗ੍ਹਾ ਆ ਰਹੀ ਆ ਕਿ ਉਹ ਜਿਹੜੇ ਧਾਨ ਵੱਢਣ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਹੋ ਅਸੀਂ ਕਿਉਂ ਕਹਿੰਦੇ ਅਸੀਂ ਕਿਨ ਜਿੱਥੇ ਜ਼ਰੂਰਤ ਨਹੀਂ ਜਿੱਥੇ ਜ਼ਰੂਰਤ ਨਹੀਂ ਉੱਥੇ ਕਿਉਂ ਸਰਕਾਰ ਡਰੇਨ ਕੱਢੂਗੀ ਇੱਕ ਹੋ ਸਕਦਾ ਜੇ ਇੱਥੇ ਜ਼ਰੂਰਤ ਨਹੀਂ ਅਸੀਂ ਕਹਿੰਦੇ ਸਰਕਾਰ ਖੇਤਾਂੋਂ ਤੋਂ ਪੈਸੇ ਲੈ ਕੇ ਉਹਨੂੰ ਦੇ ਦੇ ਵਿੱਚ ਇਹਨਾਂ ਦੀ ਜਗ੍ਹਾ ਜਿਹਨੂੰ ਤੋਂ ਪਹਿਲਾਂ ਲਈ ਆ ਲਈ ਵੀ ਉਹਨਾਂ ਲੋਕਾਂ ਤੋਂ ਹੀ ਆ ਜੇ ਜ਼ਰੂਰਤ ਐ ਨਹੀਂ ਜੇ 8-10 ਕਿਲਾਂ ਚ ਇਕੱਠਾ ਹੋ ਕੇ ਪਾਣੀ ਲੰਘਦਾ ਇਹ ਉਹ ਰੇਨ ਹੋ ਜੂਗੀ ਤੁਸੀਂ ਮੌਕਾ ਦੇਖੋ ਜਿਹੜੀਆਂ ਪੰਨੇ ਲੱਗਦੇ ਨੇ ਉਹ ਦੋ ਹਿੱਸਿਆਂ 'ਚ ਵੰਡਿਆ ਜਾਣਾ ਪਾਣੀ ਨੂੰ ਰੁਕਣ ਲੱਗ ਜਾਣਾ ਇੱਧਰ ਤੇ ਖੇਤ ਵਾਲਾ ਦੂਏ ਪਾਸੇ ਆਪਣਾ ਜਿਹੜਾ ਅੱਧਾ ਖੇਤ ਉੱਤਰ ਗਿਆ ਉਹਨੂੰ ਪਾਣੀ ਕਿਵੇਂ ਦਊਗਾ ਅਸਲੇ ਸੇਮ ਨਾਲ ਨਾਲ ਜਿਹੜਾ ਦੇ ਜੇ ਆਮ ਸੂਗਾ ਹੁੰਦਾ ਜਾਂ ਕੋਈ ਹੋਰ ਹੁੰਦਾ ਉਹ ਇੱਕ ਪਾਸੇ ਸੀ ਕਰਦੇ ਨੇ ਇਹ ਸੇਮ ਵਾਲਾ ਨਾਲ ਇਹ ਗੱਪੇ ਚ ਇਸ ਕਰਕੇ ਕਿੱਡੇ ਵੀ ਸਾਰੇ ਪਾਸੇ ਪਾਣੀ ਜਦ ਸੇਮ ਆਉਂਦੀ ਪਾਣੀ ਉੱਪਰ ਦੀ ਉਹਦੇ ਵਿੱਚ ਪੈ ਜਾਂਦਾ ਦੀ ਹੁਣ ਸੇਮ ਵਾਲੀ ਕੋਈ ਸਮੱਸਿਆ ਨਹੀਂ ਪਾਣੀ ਤਾਂ ਉਹ ਧੂਰ ਚਲੇ ਗਿਆ ਹਸਲ ਗੱਲ ਇਹ ਹੁਣ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੰਮ ਜਲਦੀ ਚ ਕੋਈ ਗਲਤੀ ਪ੍ਰਸ਼ਾਸਨ ਦਵੇ ਪਰ ਉਸੇ ਗਲਤ ਕੰਮ ਪ੍ਰਸ਼ਾਸਨ ਨੇ ਜੇ ਕਰਨਾ ਕਿਸੇ ਦੁਵਾਚ ਉਹ ਕਰੇ ਅਸੀਂ ਰੋਕਾਂਗੇ ਐਂ ਸਤਨ ਨਾਲ ਲੱਗਿਆ ਕਿ ਅਸੀਂ ਕਿਸਾਨ ਜੀ ਦੇ ਵੱਲੋਂ ਚਿਕਵਾਇਆ ਗਿਆ ਵਾ ਕੀ ਭਰੋਸਾ ਕਰਤਾ ਗਿਆ ਇਹ ਕੱਲ ਪ੍ਰਸ਼ਾਸਨ ਨੂੰ ਬੋਲੋ ਜਿਹੜੀ ਹੈਗੀ ਗੜੀ ਦਾ ਖਾਨਾ ਤੇ ਹੋਰ ਜਿਹੜਾ ਅੱਗੇ ਸਾਈਕਲ ਜਾ ਰਿਹਾ ਉਸ ਬੰਦੇ ਨਿਸ਼ਾਨਦੇਹੀ ਕਰਵਾ ਚੁੱਕੀ ਸੀ ਕੰਡੀਫਿਊ ਸਰ ਵੱਲੋਂ ਸਾਡੋ ਰਿਕਵੈਸਟ ਆਈ ਸੀਗੀ ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ ਸਾਡੇ ਕਾਨਗੋ ਸਹਿਬਾਨ ਪ੍ਰਧਾਨ ਜੀ ਆਪਣਾ ਸਾਡੇ ਪਟਵਾਰੀ ਸਹਿਬਾਤ ਤੇ ਹੋਰ ਪਟਵਾਰੀ ਸਹਿਬਾਤ ਨੇ ਕਲਰ ਕਰ ਦਿੱਤੀ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕਬਜ਼ੇ ਦੀ ਕਾਰਵਾਈ ਆਫਟਰ ਦੇਸ਼ਾ ਦੇ ਡਿਪਾਰਟਮੈਂਟ ਵੱਲੋਂ ਜਿਹੜੀ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ ਉਸ ਵੰਦ ਤੇ ਕਿਸੇ ਨੇ ਰੋਕ ਲਗਾਈ ਹੈ ਰੋਕ ਨੂੰ ਰੋਕਿਆ ਉਹਨਾਂ ਨੂੰ ਤਾਂ ਇਹਨਾਂ ਨੂੰ ਬੰਦੋਂ ਧਰਵਾਇਆ ਵੈਸੇ ਕਰਦੇ ਬੁੱਪੋਂ ਤੇ ਸਾਡੇ ਵੱਲੋਂ ਕਿਰਨਾਂ ਨੂੰ ਇਸ ਭਾਸ਼ਣ ਦਿੰਦਾ ਕਿ ਜੋ ਵੀ ਕਾਰਵਾਈ ਕੀਤੀ ਆਣੀ ਆ ਕੇ ਅੱਜ ਤੋਂ ਬੇ ਹਟਾਈ ਜਾਣਾ ਕੋਈ ਕਿ ਚੁਟਵਾ ਜਾ ਜਲਦੀ ਚੁਟਵਾ ਜਾ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਠੱਕੇ ਨਾਲ ਨੰਬਰ ਤੋਂ ਆਇਆ ਵਾ ਇਹ ਕੋਈ ਨਹੀਂ ਕਰਦੇ ਅਸੀਂ ਹਲੇ ਇਸ ਵੇਲੇ ਡਿਪਾਰਟਮੈਂਟ ਤੋਂ ਰਿਪੋਰਟ ਲੈਣਿਆ ਵੀਡੀਓ ਸਾਫ ਤੋਂ ਕੀ ਰਿਪੋਰਟ ਉਹ ਫਿਰ ਕਰਸਤ ਕੱਲ੍ਹ ਤੱਕ ਕੰਮ ਸਟਾਰਟ ਹੋ ਜਾਊਗਾ ਉਹ ਜਲਦੀ ਕਰਤਾ ਜਾਏਗਾ ਕਿ ਮੈਂ ਸੀਨੀਅਰ ਹੋਣ ਨਾਲ ਗੱਲ ਕਰਦਾ ਉਸ ਤੋਂ ਬਾਅਦ ਸੀਨੀਅਰ ਕਰਦਾ ਮਨੋ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਦਾਨ ਭਾਰਤੀ ਖਾਣੇ ਕਾਡੀਆਂ ਜਿਹੜਾ ਲੁਧਿਆਣਾ ਅੱਛਾ ਹਲਾ ਲਾਇਆ ਰੋਡ ਜਾਂ ਕਿ ਤਵਿਆ ਕੀ ਕਰਾ ਇਹਦਾ ਮੇਨ ਕਾਰਨ ਇਹ ਹੈ ਜੀ ਸਾਡੇ ਇੱਕ ਡਰੇਨ ਜਾਂਦੀ ਆ ਜਿਹੜੀ ਆਪਣੇ ਗੜੀਪਿੰਡ ਔਰਨੇ ਦੇ ਬੰਨੇ ਤੋਂ ਲੈ ਕੇ ਢੰਡਿਆਂ ਦੇ ਸੈਫਰ ਤੱਕ ਜਾਂਦੀ ਆ ਇਹਦੇ ਵਿੱਚ ਗੜੀਪਿੰਡ ਭਰਤਾਲਾ ਜਲਾ ਮਾਜਰਾ ਤੇ ਆਪਣਾ ਢੰਡੇ ਪਿੰਡ ਆਉਂਦੇ ਨੇ ਤੇ ਇਹਨਾਂ ਦੇ ਪਿੰਡਾਂ ਦੇ ਵਿੱਚ ਜਾਂਦੀ ਹੋਈ ਇਹਦੇ ਅਸੀਂ ਕਾਫੀ 8-9 ਸਾਲ ਤੋਂ ਸੰਘਰਸ਼ ਲੜ ਰਹੇ ਆ ਇਹਦਾ ਇੱਕ ਸਮੇਂ ਤੋਂ ਜਿਹੜੀ ਟ੍ਰੇਨ ਪਾਸ ਸੀ ਕਿ ਜਿਹੜਾ ਖੋਲੀ ਜਾ ਰਹੀ ਹੈ ਕਬਜਾ ਹਟਾਇਆ ਜਾ ਰਿਹਾ ਹੈ। ਤੇ ਦੇਖੋ ਇਹ ਲੋਕਾਂ ਦੀ ਮੰਗ ਸੀਗੀ ਇਹ ਬੰਦ ਕੀਤਾ ਆ ਤੇ ਇੱਕ ਆ ਢਾਬਾ ਵਾ ਇੱਥੇ ਨਿੰਮਾ ਵਾਲਾ ਇਹਨਾਂ ਨੇ ਬਾਥਰੂਮ ਬਣਾ ਲਏ ਨਜਾਇਜ਼ ਇਹਦੇ ਵਿੱਚ ਤੇ ਔਰੇ ਨਾਲ ਸਾਡੇ ਇਲਾਕੇ ਦੇ ਵਿੱਚ ਜਦ ਬਾਰਿਸ਼ ਆਉਂਦੀ ਆ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ। ਜਿਹਦਾ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਤੇ ਬੜੇ ਲੰਬੇ ਸੰਘਰਸ਼ ਤੋਂ ਬਾਅਦ ਔਰ ਸਾਡੀ ਇਹ ਮੰਗ ਪੂਰੀ ਹੋਈ ਸੀਗੀ ਤੇ ਪਟਾਈ ਸ਼ੁਰੂ ਹੋ ਗਈ ਸੀ ਤੇ ਕੱਲ ਅੱਜ ਆ ਕੇ ਸਵੇਰੇ ਇੱਕ ਭਾਰਤੀ ਸਾਂਝੋ ਲਖੋਵਾਲ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਪਾਲ ਮਾਜਰਾ ਉਹਨਾਂ ਨੇ ਕੁਝ ਬੰਦਿਆਂ ਨੂੰ ਲੈ ਕੇ ਇਹ ਆ ਕੇ ਪਟਾਈ ਬੰਦ ਕਰਾਤੀ ਆ ਤੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਖੁਦ ਇਸ ਡਰੇਨ ਦੇ ਉੱਤੇ ਕਬਜ਼ਾ ਕੀਤਾ ਹੋਇਆ ਜਿੱਥੇ ਕਿ ਇੱਕ ਭਾਰਤੀ ਇੱਕ ਕਨਕਸਾਨ ਜੁਨੀਅਨ ਦੇ ਨੁਮਾਇੰਦੇ ਨੇ ਉਹ ਉਹਨਾਂ ਨੂੰ ਇਹ ਸੋਵਾ ਨਹੀਂ ਦਿੰਦਾ ਵੀ ਉਹ ਚ ਡਰੇਨ ਦੇ ਉੱਤੇ ਕਬਜ਼ਾ ਕਰਨ ਸਾਡਾ ਨੁਕਸਾਨ ਹੋਣ ਦਾ ਕਿਸਾਨਾਂ ਦਾ ਪਿਛਲੇ ਸਾਲ ਲੋਕਾਂ ਨੇ 6-6000 ਰੁਪਏ ਦੇ ਕੇ ਦੁਬਾਰਾ ਜੀਰੀ ਲਗਾਉਣੀ ਪਈਗੀ ਪਨੇਰੇ ਨਹੀਂ ਮਿਲੀ ਉਹਨਾਂ ਨੂੰ ਇਹੋ ਜਿਹੇ ਕੰਮ ਨਹੀਂ ਕਰਨੀ ਚਾਹੀਦੇ ਉਹ ਲੋਕਾਂ ਨੂੰ ਲੈ ਕੇ ਉੱਥੇ ਬੈਠੇ ਨੇ ਮੈਂ ਸਰਕਾਰ ਨੂੰ ਦਰਖਾਸਤ ਕਰਦਾ ਹੈ ਜੇ ਸ਼ਰਾਬਤੀ ਅੰਥਰਾਂ ਦੇ ਉੱਤੇ ਪਰਚਾ ਹੋਣਾ ਚਾਹੀਦਾ ਸਰਕਾਰੀ ਕੰਮ ਦੇ ਵਿੱਚ ਵਿਗੜ ਪਾਉਣ ਦਾ ਤੇ ਜਿਹੜੇ ਇਹਨਾਂ ਨੇ ਐਨਐਚ 6 ਜਮੀਨ ਵਾਹੀ ਆ ਇਹਨਾਂ ਦੇ ਉੱਤੇ ਇਹਨਾਂ ਦਾ ਬਾਪਜਾ ਲੈਣਾ ਚਾਹੀਦਾ ਇਹਨਾਂ ਤੋਂ ਇਸ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋਈ ਆ ਹੁਣ ਕਿ ਨਹੀਂ ਹੁਣ ਸਾਡੇ ਮੇਰੇ ਐਡੀਐਮ ਸਾਹਿਬ ਨਾਲ ਗੱਲ ਹੋਈ ਆ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਵਾ ਵੀ ਅਸੀਂ ਇਹਨੂੰ ਕੰਮ ਨੂੰ ਦੁਬਾਰਾ ਚਾਲੂ ਕਰਾਵਾਂ ਜਿਹੜਾ ਤੁਹਾਡਾ ਧਰਨਾ ਪਾਉਣੇ ਕਿੰਨੇ ਸਮੇਂ ਤੱਕ ਲੱਗੇ ਦੇਖੋ ਜਦ ਤੱਕ ਸਾਡੇ ਦਾ ਕੋਈ ਅਧਿਕਾਰੀ ਆ ਕੇ ਗੱਲਬਾਤ ਨਹੀਂ ਕਰਦੇ ਜਦ ਤੱਕ ਧਰਨਾ ਚੱਲ ਰਿਹਾ ਤੁਸੀਂ ਕਹਿ ਰਹੇ ਹੋ ਐਡੀਐਮ ਸਾਹਿਬ ਨੇ ਭਰੋਸਾ ਦਿੱਤਾ ਨਹੀਂ ਨਹੀਂ ਉਹਨਾਂ ਨੇ ਦੱਸਿਆ ਵਾ ਉਹਨਾਂ ਨੂੰ ਦੱਸਿਆ ਵੀ ਕੰਮ ਕਰਾ ਦੇਾਂਗੇ ਵੀ ਤੁਸੀਂ ਧਰਨਾ ਲਾਓ ਪਰ ਦੇ ਅੱਜ ਤੱਕ ਸਾਡੇ ਕੋਲ ਇੱਥੇ ਧਰਨੇ ਤੇ ਕੋਈ ਆਉਂਦਾ ਨਹੀਂ ਉਹਨਾਂ ਚਿਰ ਅਸੀਂ ਧਰਨਾ ਆਪੜਾ ਉਸੇ ਤਰ੍ਹਾਂ ਚੱ ਹਾਂਜੀ ਕੀ ਨਾਮ ਹੈ ਜੀ ਮੇਰਾ ਨਾਮ ਪਰਮੇਂਦਰ ਸਿੰਘ ਪਾਲ ਮਚਰਾ ਚੰਨੂ ਸਿਕੰਦਰਪੁਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਡਕੋਵਾਲ ਜਿਹੜਾ ਅਜੇ ਧਰਨਾ ਲਾਇਆ ਜੀ ਤੁਸੀਂ ਕਿਸ ਕਿਸ ਕਾਰਨ ਕਰਕੇ ਲਾਇਆ ਜੀ ਸਾਨੂੰ ਸਵੇਰੇ 8:00 ਵਜੇ ਅੱਜ ਪਤਾ ਲੱਗਿਆ ਵੀ ਇੱਥੇ ਬਹੁਤ ਕਿਸਾਨਾਂ ਦੀ ਫਸਲ ਪਰਸੋ ਤੋਂ ਪ੍ਰਸ਼ਾਸਨ ਨੇ ਪਰਵਾਦ ਕਰਤੀ ਅੱਜ ਵੀ ਜਦੋਂ ਅਸੀਂ ਆਏ ਪੰਜ ਮਸ਼ੀਨਾਂ ਰੱਖੀਆਂ ਸੀ ਧਾਨ ਖੜੇ ਤੇ ਰੈਮੀ ਨਾਲ ਬਰਬਾਦ ਕੀਤੇ ਜਾ ਰਹੇ ਸੀ ਤਾਂ ਕਿ ਅਸੀਂ ਕੰਮ ਰੋਕਿਆ ਸਰਕਾਰ ਤੋਂ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਇਹ ਕੀ ਜ਼ਰੂਰਤ ਗਈ ਪੈ ਗਈ ਲੋਕਾਂ ਦੀ ਫਸਲਾਂ ਖਰਾਬ ਕਰਨ ਦੀ ਜੇ ਚੱਲ ਕੋਈ ਕੰਮ ਕਰਦਾ ਵੀ ਉਹ 6 ਮਹੀਨੇ ਦੀ ਬਸਲ ਖਾਲੀ ਖੇਤ ਖਾਲੀ ਉਹ ਜਦੋਂ ਜਲਦ ਕਰ ਲੈਂਦੇ ਜਾਂ 2 ਮਹੀਨੇ ਪਹਿਲਾਂ ਕਰ ਲੈਂਦੇ ਹੁਣ ਇੰਨੀ ਕੀ ਐਮਰਜੈਂਸੀ ਪੈ ਗਈ ਸਾਨੂੰ ਅੱਜ ਤੱਕ ਕਦੇ ਕੋਈ ਪ੍ਰੋਬਲਮ ਨਹੀਂ ਆ 40 ਸਾਲ ਤੋਂ ਇਹ ਜਿਹੜਾ ਨਹੀਂ ਸੇਮ ਦੇ ਨਾਲੇ ਦੇ ਅੱਗੇ ਸੇਮ ਆਉਂਦੀ ਪਾਣੀ ਉੱਪਰ ਦੀ ਸੇਮ ਆਉਂਦੀ ਉਹਦੇ ਕਰਕੇ ਕਦੇ ਹੋ ਜੀ 50 ਸਾਲ ਤੋਂ ਤਕਰੀਬਨ ਇਹ ਬੰਦ ਰਹਿਣ ਦੀ ਜ਼ਰੂਰਤ ਨਹੀਂ ਹੁਣ ਜਾਣ ਬੁੱਝ ਕੇ ਨਾਲੇ ਕਿਸੇ ਆਪਸੀ ਗਹਿਵਾਜੀ ਕਰਕੇ ਤੋਬਨ ਨਦੀ ਆਪਸੀ ਕਹਿਵਾ ਜੀਆ ਤੁਹਾਡੇ ਨਾਲ ਦੇ ਜੱਥੇਬੰਦੀ ਆ ਭਾਰਤੀ ਕਿਸਾਨ ਜੁਨਿਲ ਕਾਦੀਆਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਡੀ ਕਾਫੀ ਲੰਮੇ ਸਮੇਂ ਤੋਂ ਮੰਗ ਸੀਗੀ ਕਿ ਇਹਨੂੰ ਜਿਹੜੀ ਡਰੇਨ ਆ ਚਲਾਇਆ ਜਾਵੇ ਬੜੇ ਦੁੱਖ ਦੀ ਗੱਲ ਆ ਸਾਡੇ ਉਹ ਵੀਰਾਂ ਨੇ ਜਿਹੜਾ ਵੀ ਲੋਕਾਂ ਦੀ ਫਸਲਾਂ ਬਚਾਉਣ ਲਈ ਜਾ ਹਜ਼ਾਰ ਦੀਆਂ ਨੇ ਇਹ ਹੁਣ ਉਹਨਾਂ ਨੇ ਸੋਚਣਾ ਵੀ ਉਹ ਕਿਹੜੇ ਪਾਸੇ ਚੱਲਣਾ ਫਸਲਾਂ ਮੇਰੇ ਹਿਸਾਬ ਨਾਲ ਤਾਂ ਜਿਹਨੇ ਜੱਥੇਬੰਦੀਆਂ ਨੇ ਉਹ ਕਿਸਾਨਾਂ ਦੀਆਂ ਫਸਲਾਂ ਬਚਾਉਂਦੀ ਨਹੀਂ ਜੇ ਜ਼ਮੀਨਾਂ ਬਚਾਉਂਦੇ ਨੇ ਤਾਂ ਜੱਥੇਬੰਦੀ ਇਹ ਕਹੋਂਦੀਆਂ ਨੇ ਜੀ ਉਹਨਾਂ ਦਾ ਫਾਰਮੂਲਾ ਜੇ ਇਹ ਆ ਵੀ ਫਸਲਾਂ ਆ ਜਾੜ ਕੇ ਜਾਂ ਲੋਕਾਂ ਨੂੰ ਆ ਜਾੜ ਕੇ ਜਿੱਥੇ ਬੰਦੀਆਂ ਬਣਦੇ ਨੇ ਤਾਂ ਉਹਨਾਂ ਦੀ ਉਹਨਾਂ ਦੀ ਸੋਚ ਆ ਸਾਡੀ ਸੋਚ ਇਹ ਹੈ ਜੇ ਸਰਕਾਰ ਦੀ ਜਗ੍ਹਾ ਸਰਕਾਰ ਤਾਂ ਛੜਾਊਗੀ ਹੋ ਜੀ ਸਰਕਾਰ ਦੀ ਜਗ੍ਹਾ ਤੇ ਜੱਫਤਰੀ ਬੀਜੀ ਹੋਈ ਹੈ ਜੀ ਸਰਕਾਰ ਦਾ ਇਹ ਤਾਂ ਲੋਕਾਂ ਦੀ ਭਲੇ ਵਾਸਤੇ ਹੈ ਜੀ ਜਿਹੜਾ ਨਾਲਾ ਬਣ ਗਿਆ ਬਿਲਕੁਲ ਕੋਈ ਭਲਾ ਨਹੀਂ ਇਤਨਾ ਖਾਪਟਾ ਪੈਣਗੇ ਭਲੇ ਜੀ ਕੋਈ ਗੱਲ ਨਹੀਂ ਹੋਣੀ ਜ਼ਮੀਨ ਦੋ ਹਿੱਸਿਆਂ ਚ ਵੰਡੀ ਜਾਊ ਸਾਨੂੰ ਉਧਰ ਉਧਰ ਜਾਣ ਚ ਪ੍ਰੋਬਲਮ ਆਊਗੀ ਪਾਣੀ ਦੀ ਪ੍ਰੋਬਲਮ ਦੂਜੇ ਪਾਸੇ ਅਸੀਂ ਕਿਵੇਂ ਸਿੰਜਾਂਗੇ ਉਹ ਤੋਂ ਬਿਨਾਂ ਜਿਹੜੇ ਫੰਦੀ ਵਾਲਦਾਰੇ ਹੋ ਲੱਗ ਜਾਣੇ ਆ ਉਹਦੇ ਨਾਲ ਪਾਣੀ ਰੁਕੂਗਾ ਬਰਸਾਤ ਚ ਜਦ ਹੜਾ ਦਾ ਪਾਣੀ ਵੀ ਜਮਾ ਹੋਊਗਾ ਸਾਡੇ ਇੱਥੇ ਹੜਾ ਨਾਲ ਫਸਲਾਂ ਡੁੱਬਣਗੀਆਂ ਜਿਹੜੇ ਭਾਰਤੀ ਕਿਸਾਨ ਜਿਹਨੂੰ ਕਾਦਿਆਂ ਦੇ ਪ੍ਰਧਾਨ ਨੇ ਹਰਦੀਪ ਸਿੰਘ ਗਿਆਸਪੁਰਾ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਵੀ ਜਗਾ ਇਹਦੇ ਵਿੱਚ ਆ ਰਹੀ ਆ ਬਿਲਕੁਲ ਉਹ ਆਪਣੇ ਸਮੇਂ ਤੋਂ ਵੀ ਉੱਥੇ ਕਬਜ਼ਾ ਕੀਤਾ ਨਹੀਂ ਉਹਦੇ ਕਹਿਣ ਨਾਲ ਕੀ ਹੋ ਜੂਗਾ ਉਹ ਲੋਕਾਂ ਨੂੰ ਮੇਰੇ ਬਾਰੇ ਹੀ ਪਤਾ ਕਰਦੀਆਂ ਬਾਰੇ ਹੀ ਪਤਾ ਤੇ ਦੱਸਣ ਦੀ ਲੋੜ ਨਹੀਂ ਹੁੰਦੀ ਕਿਸੇ ਨੂੰ ਵੀ ਕੀ ਕਿਹੜਾ ਕੀ ਕਰਦਾ ਤੁਹਾਡੀ ਜਗਾ ਹੁੰਦੀ ਆ ਜੀ ਵਿੱਚ ਬਿਲਕੁਲ ਨਹੀਂ ਆਉਂਦੀ ਨਹੀਂ ਉਹਨਾਂ ਦਾ ਇਹ ਕਹਿਣਾ ਵਾ ਜਿਹੜੀ ਜਗਾ ਵਾ 40 ਸਾਲ ਤੋਂ ਜਿਹੜੀ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਦਿੱਤਾ ਦੱਸ ਦੇ ਦੱਸ ਦੇ ਕਿੱਥੇ ਕੀਤਾ ਜਿਹੜੀ ਡਰੇਨ ਹੈ ਹੈ ਮੇਰੇ ਖੇਤ ਨਹੀਂ ਮੇਰਾ ਕੋਈ ਸੜਕ ਨਾਲਗਾ ਸੜਕ ਦੇ ਨਾਲ ਨਾਲ ਜਾਂਦੀ ਹੈ ਸਾਡੇ ਪਿੰਡੋਂ ਮੇਰਾ ਕੋਈ ਖੇਤ ਸੜਕ ਦੇ ਨਾਲ ਨਹੀਂ ਲੱਗਦਾ ਤੇ ਉਹਨਾਂ ਦੇ ਕਹਿਣ ਨਾਲੋਂ ਅਸਲ 'ਚ ਉੱਥੇ ਚੱਕਰ ਗਈ ਆ ਜਿਹੜਾ ਹਰਦੀਪ ਕਰਦੀ ਇਹਨਾਂ ਦੀ ਆਪ ਚੁਕਾਏ ਬਾਜੀ ਪਿੰਡ ਚ ਇਹਦੀ ਗੜੀ ਪਿੰਡ ਚ ਚਾਚੇ ਭਤੀਜੇ ਦੀ ਲੜਾਈ ਆ ਉਹਦੇ ਕਰਕੇ ਉਹਨੂੰ ਤੰਗ ਕਰਨ ਦੇ ਮਾਰੇ ਇੱਕ ਦੂਏ ਨੂੰ ਤੰਗ ਕਰਨ ਦੇ ਮਾਰੇ ਆਮ ਸਾਰੇ ਲੋਕਾਂ ਨੂੰ ਬਰੀ ਦਾ ਬੱਕਰਾ ਇਹ ਬਣਾ ਰਹੇ ਉਹ ਤਾਂ ਪ੍ਰਸ਼ਾਸਨ ਕੋਲੋਂ ਵੀ ਮੰਗ ਕਰ ਰਹੇ ਨੇ ਕਿ ਤੁਸੀਂ ਜਿਹੜਾ ਸਰਕਾਰੀ ਕੰਮ ਉਹਦੇ ਵਿੱਚ ਵਿਘਨ ਪਾਇਆ ਵੀ ਉਹਦੇ ਕਰਵਾਏ ਕੀਤੀ ਜਾਵੇ। ਉਹਨਾਂ ਦੇ ਕਹਿਣ ਦਾ ਕੀ ਹੋ ਜਾਊਗਾ ਜਿਹੜੇ ਸੜਕਾਂ ਰੋਜ਼ ਰੋਕਦੇ ਨੇ ਬਿਨਾਂ ਕਿਸੇ ਕਾਰਨ ਤੋਂ ਕਾਰਵਾਈ ਤਾਂ ਹੋਣਾ ਦੇਣੀ ਚਾਹੀਦੀ ਜੇ ਬਿਨਾਂ ਕਿਸੇ ਕਿਸੇ ਕਾਰਨ ਤੋਂ ਸੜਕਾਂ ਨੂੰ ਰੋਕਦੇ ਨੇ ਕਾਰਵਾਈ ਤਾਂ ਉਹਨਾਂ ਦੇ ਫੜਦੇ ਛੱਡਦੇ ਕਹਿੰਦੇ ਆਂ ਫਸਲਾਂ ਬਚਾਉਣ ਦੀ। ਯਾਨੀ ਕੀਤੀ ਆ ਫਸਲਾਂ ਬਚਾਈਆਂ। ਉਹਦੇ ਕਹਿਣ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਕਹਿੰਦੇ ਕਿ ਨਾ ਜਿਹੜੀ ਟਟਕੇ ਲੜਾਈ ਬਿਲਕੁਲ ਨਹੀਂ ਰੋਕਾਂ ਦਾ ਨੁਕਸਾਨ ਹੋਣ ਦਿੰਦੇ। ਜੇ ਉਹਨਾਂ ਦੀ ਕੋਈ ਆਪਸੀ ਪਾਰਟੀ ਵਾਝੀ ਹੋ ਆਪ ਉਹਨਾਂ ਲੋਕਾਂ ਨਾਲ ਨਿਪਟਣ ਸਾਰੇ ਪ੍ਰਸ਼ਾਸਨ ਨੂੰ ਪਤਾ ਵੀ ਉਹਨਾਂ ਦਾ ਕੀ ਰੌਲਾ ਪ੍ਰਸ਼ਾਸਨ ਵੀ ਇੱਥੇ ਦਵਾ ਥੱਲੇ ਆ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜੀ ਡਰੇਨ ਦੀ ਜਗ੍ਹਾ ਆ ਰਹੀ ਆ ਕਿ ਉਹ ਜਿਹੜੇ ਖਾਨ ਵੱਢਣ ਤੋਂ ਬਾਅਦ ਵੀ ਤੁਸੀਂ ਕਹਿ ਰਹੇ ਅਸੀਂ ਕਿਉਂ ਕਹਿੰਦੇ ਅਸੀਂ ਕਿਨ ਜਿੱਥੇ ਜ਼ਰੂਰਤ ਨਹੀਂ ਜਿੱਥੇ ਜ਼ਰੂਰਤ ਨਹੀਂ ਉੱਥੇ ਕਿਉਂ ਸਰਕਾਰ ਟ੍ਰੇਨ ਕੱਢੂਗੀ ਇੱਕ ਹੋ ਸਕਦਾ ਜੇ ਇੱਥੇ ਜ਼ਰੂਰਤ ਨਹੀਂ ਅਸੀਂ ਕਹਿੰਦੇ ਸਰਕਾਰ ਖੇਤਾਂ ਨੂੰ ਤੋਂ ਪੈਸੇ ਲੈ ਕੇ ਰਹਿੰਦੇ ਦੇ ਵਿੱਚ ਇਹਨਾਂ ਦੀ ਜਗ੍ਹਾ ਜਿਹਨੂੰ ਤੋਂ ਪਹਿਲਾਂ ਲਈ ਆ ਲਈ ਵੀ ਉਹਨਾਂ ਲੋਕਾਂ ਤੋਂ ਹੀ ਆ ਜੇ ਆ ਜ਼ਰੂਰਤ ਐ ਨਹੀਂ ਜੇ 8-10 ਕਿੱਲਾਂ 'ਚ ਘਟਾਓਗੇ ਪਾਣੀ ਲੰਘਦਾ ਇਹ ਉਹ ਟレイン ਹੋ ਜੂਗੀ ਤੁਸੀਂ ਮੌਕਾ ਦੇਖੋ ਜਿਹੜੀਆਂ ਕਰਦੇ ਲੱਗਦੇ ਨੇ ਉਹ ਦੋ ਹਿੱਸੇ ਚ ਵੰਡਿਆ ਜਾਣਾ ਪਾਣੀ ਯੂ ਰੁਕਣ ਲੱਗ ਜਾਣਾ ਇਧਰ ਤੇ ਖੇਤ ਵਾਲਾ ਦੋਵੇਂ ਪਾਸੇ ਆਪਣਾ ਜਿਹੜਾ ਅੱਧਾ ਖੇਤ ਉੱਤਰਗਾਦੋਂ ਪਾਣੀ ਕਿਵੇਂ ਦਊਗਾ ਅਸਲੇ ਸੇਮ ਨਾਲ ਜਿਹੜਾ ਦੇ ਜੇ ਆਮ ਸੁਗਾ ਹੁੰਦਾ ਜਾਂ ਕੋਈ ਹੋਰ ਹੁੰਦਾ ਉਹ ਇੱਕ ਪਾਸੇ ਸੀ ਘੜਦੇ ਨੇ ਇਹ ਸੇਮ ਵਾਲਾ ਨਾਲ ਇਹ ਗੱਪੇ ਚ ਇਸ ਕਰਕੇ ਕਿੱਡੇ ਵੀ ਸਾਰੇ ਪਾਸੇ ਪਾਣੀ ਜਾਂ ਸੇਮ ਉਹਦੀ ਪਾਣੀ ਉੱਪਰ ਦੀ ਉਹਦੇ ਵਿੱਚ ਪੈ ਜਾਂਦਾ ਦੀ ਹੁਣ ਸੇਮ ਵਾਲੀ ਕੋਈ ਸਮੱਸਿਆ ਨਹੀਂ ਪਾਣੀ ਤੋਂ ਵੀ ਦੂਰ ਚਲੇ ਗਿਆ ਫਸਲ ਲੱਗ ਲੈ ਇਹ ਹੋਰ ਪ੍ਰਸ਼ਾਸਨ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਕੰਮ ਜਲਦੀ ਚਲਾਇਆ ਜਾਊਗਾ। ਕੋਈ ਗੱਲ ਦੀ ਪ੍ਰਸ਼ਾਸਨ ਦਵੇ ਭਰੋਸਾ ਗਲਤ ਕੰਮ ਪ੍ਰਸ਼ਾਸਨ ਨੇ ਜੇ ਕਰਨਾ ਕਿਸੇ ਦਵਾ ਚ ਉਹ ਕਰੇ ਅਸੀਂ ਰੋਕਾਂਗੇ। ਫੈਸਲਾ ਤਾਂ ਨਾ ਲਗਾਇਆ ਗਿਆ ਸੀ ਕਿ ਕਿਸਾਨ ਜੀ ਦੇ ਵੱਲੋਂ ਚੁਕਾਇਆ ਗਿਆ ਵਾ ਕੀ ਭਰੋਸਾ ਦਿੱਤਾ ਗਿਆ। ਇਹ ਕੱਲ ਪ੍ਰਸ਼ਾਸਨ ਨੂੰ ਬੋਲੋ ਜਿਹੜੀ ਸੀ ਕਿਹੜੇ ਦਖਾਨਾ ਤੇ ਹੋਰ ਜਿਹੜਾ ਅੱਗੇ ਸਾਈਕਲ ਜਾ ਰਿਹਾ ਉਸ ਬੰਦੇ ਨਿਸ਼ਾਨਦੇਹੀ ਕਰਵਾ ਦਿੱਤੀ ਗਈ ਸੀ। ਇੰਟਰਵਿਊ ਸਾਹਿਬ ਵੱਲੋਂ ਸਾਡੋ ਰਿਕਵੈਸਟ ਆਈ ਸੀਗੀ ਉਹਦੇ ਆਧਾਰ ਤੇ ਅਸੀਂ ਨਿਸ਼ਾਨਦੇਹੀ ਕਰਵਾਈ ਸੀ। ਸਾਡੇ ਕਾਨਗੋ ਸਹਿਬਾਨ ਪ੍ਰਧਾਨ ਜੀ ਆਪਣਾ ਸਾਡੇ ਪਟਵਾਰੀ ਸਹਿਬਾਤ ਤੇ ਹੋਰ ਪਟਵਾਰੀ ਸਹਿਬਾਤ ਨਾਲ ਕਲਰ ਕਰ ਦਿੱਤੀ ਗਈ ਸੀ ਤੇ ਹੁਣ ਵੀ ਅੱਜ ਵੀ ਜਿਹੜਾ ਹੈ ਕਬਜ਼ੇ ਦੀ ਕਾਰਵਾਈ ਆਫਟਰ ਦੇਸ਼ਾ ਦੇ ਡਿਪਾਰਟਮੈਂਟ ਵੱਲੋਂ ਜਿਹੜੀ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਸੀ ਉਸ ਵੰਦ ਦੀ ਕਿਸੇ ਨੇ ਰੋਕ ਲਗਾਈ ਹੈ ਰੋਕ ਨੂੰ ਰੋਕਿਆ ਉਹਨਾਂ ਨੂੰ ਤਾਂ ਇਹਨਾਂ ਨੂੰ ਬੰਦੋਂ ਧਰਵਾਇਆ ਵੈਸੇ ਕਰਦੇ ਬਰਪੋਨ ਤੇ ਸਾਡੇ ਬੰਨ ਨੂੰ ਕਿਰਨ ਨੂੰ ਆਸ਼ਵਾਸਨ ਦਿੰਦਾ ਕਿ ਜੋ ਵੀ ਕਾਰਵਾਈ ਕੀਤੀ ਆਣੀ ਆ ਕੇ ਅੱਜ ਤੋਂ ਬੇ ਹਟਾਈ ਜਾਣਾ ਕੋਈ ਕਿ ਚੁਵਾ ਜਾ ਜਲਦੀ ਚੁਵਾ ਜੀਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਠੱਕੇ ਨਾਲ ਨੰਬਰ ਤੋਂ ਆਇਆ ਇਹ ਕੋਈ ਨਹੀਂ ਕਰਦਾ ਅਸੀਂ ਹਲੇ ਇਸ ਵੇਲੇ ਡਿਪਾਰਟਮੈਂਟ ਤੋਂ ਰਿਪੋਰਟ ਲੈਣਿਆ ਵੀਡੀਓ ਸਾਫ ਤੋਂ ਕੀ ਰਿਪੋਰਟ ਹੋ ਸਰ ਜੀ ਕਦੋਂ ਤੱਕ ਕੰਮ ਸਟਾਰਟ ਹੋਊਗਾ ਉਹ ਜਲਦੀ ਕਰਤਾ ਜਾਏਗਾ ਕਿ ਮੈਂ ਚੀਲਰ ਹੋਣਾਂ ਨਾਲ ਗੱਲ ਕਰਦਾ ਉਸ ਤੋਂ ਬਾਅਦ ਚੀਲਰ ਕਰਦਾ